ਜੇ ਤੇਰਾ ਪੜਨ ਦਾ ਮਨ ਹੈਗਾ ਤੇ ਤੈਨੂੰ ਕੋਈ ਗੱਲ ਨਹੀਂ, ਪੜ੍ਹਾ ਦਾਂਗੇ ਅੱਗੇ।
ਹਾਂਜੀ, ਨਹੀਂ ਕੋਈ ਨਹੀਂ, ਵੇਖ ਲਾਂਗੇ ਸਲਾਹ ਕਰਕੇ, ਜਿੱਦਾਂ ਵੀ ਹੋਊਗਾ ਫਿਰ ਦੱਸ ਦਾਂਗੇ। ਕਿੱਡੇ ਮੈਨੂੰ ਪੈਸੇ ਦੇ ਕੇ ਗਈ ਆ, ਸਿਆਣੀ ਬਣਨ ਆਈ ਹੋਣੀ ਹੈ ਨਾ ਵੀ ਮੈਂ ਪੈਸੇ ਦੇ ਕੇ ਆਉਣੀ ਆ। ਚੱਲ ਕੋਈ ਨਹੀਂ, ਕਿੰਨਾ ਕੁ ਚਿਰ ਮੈਂ ਤੇਰੇ ਕੋਲ ਲੈਣੇ ਆ, ਮੁੜ ਕੇ ਇਹੋ ਪੈਸੇ ਨਾ ਤੂੰ ਮੇਰੇ ਕੋਲ ਮੰਗਿਆ ਕਰਨੇ ਆ।
ਤੂੰ ਤਾਂ ਉਹਨਾਂ ਦੇ ਸਿਰ ਤੇ ਚੜ ਕੇ ਬੈਠਾ ਵਾ। ਮੇਰੀ ਗੱਲ ਸੁਣ, ਟੁੱਕ ਟੁੱਕ ਕੇ ਲਾਗੇ ਨਾ ਬਹਿ।
ਰਮਨ।
ਹਾਂਜੀ, ਆ ਗਈ ਜੇ।
ਉਹ ਲਿਆ ਫਿਰ, ਜੇ ਸੌਦਾ ਪੱਤਾ ਲਿਆਉਣਾ ਕੋਈ ਤੇ ਮੈਂ ਲੈ ਆਉਂਦਾ, ਲੇਟ ਹੋ ਜਾਣਾ।
ਆ ਲਓ, ਲਿਖਿਆ ਜੇ ਸਾਰਾ ਹੀ ਸਮਾਨ।
ਅੱਛਾ।
ਤੇ ਲੈ ਆਇਓ ਜਿੰਨਾ ਵੀ ਲਿਖਿਆ ਵਾ।
ਚੱਲ ਕੋਈ ਨਹੀਂ, ਮੈਂ ਲੈ ਆਉਣਾ।
ਚੱਲ ਇੱਕ ਕੰਮ ਚੰਗਾ ਹੋ ਗਿਆ ਵੀ ਕੱਪੜੇ ਆਪਾਂ ਕੱਲ ਜਾ ਕੇ ਲੈ ਆਂਦੇ। ਅੱਜ ਵੇਖੋ ਦਿਨ ਕਿਦਾਂ ਦਾ ਵਾ, ਨਾਲੇ ਸ਼ਹਿਰ ਅੱਜ ਜਾਂਦੇ ਨਾ 12-1 ਸਾਨੂੰ ਸ਼ਹਿਰ ਹੀ ਵੱਜ ਜਾਣਾ ਸੀ।
ਰਮਨ, ਦਿਹਾੜੀ ਭੱਜ ਜਾਣੀ ਸੀ ਸਾਡੀ ਸਾਰੀ।
ਆਹ ਤੇ ਨਿਆਣਿਆਂ ਨੇ ਹੁਣ ਆ ਜਾਣਾ ਟਾਈਮ ਦੇ ਨਾਲ ਹੀ।
ਆਹੋ, ਇਹ ਤਾਂ ਹੈ ਹੀ ਹੈ।
ਤੇ ਸਮਾਨ ਮੈਂ ਤੁਹਾਨੂੰ ਲਿਖਤਾ ਵਾ, ਇਹ ਲਿਆ ਦਿਓ ਤੇ ਘਰ ਦਾ ਜਿਹੜਾ ਵਾ ਉਹ ਜੋ ਵੀ ਸਬਜ਼ੀ ਸੁਬਜ਼ੀ ਕੱਟਣ ਵਾਲੀ ਉਹ ਮੈਂ ਕੱਟਦੀ ਆ ਓਨਾ ਚਿਰ।
ਚੱਲ ਕੋਈ ਨਹੀਂ, ਫਿਰ ਮੈਂ ਲੈ ਕੇ ਆਉਣਾ। ਜੋਬਨ ਤੇ ਜੋਤ ਕਿੱਥੇ ਆ? ਉਹਨਾਂ ਨੂੰ ਡਾਹ ਲਾ ਕੰਮ ਕਰਨਾ।
ਉਹਨਾਂ ਨੇ ਕਿੱਥੇ ਮੇਰੇ ਨਾਲ ਕੰਮ ਕਰਾਉਣਾ ਵਾ? ਉਹਨਾਂ ਨੂੰ ਕੱਲ ਦਾ ਦੱਸਿਆ ਤਾਂ ਹੈਗਾ ਵਾ। ਜੇ ਉਹਨਾਂ ਨੂੰ ਫਿਕਰ ਹੋਵੇ ਵੀ ਸਾਡੇ ਭੈਣ ਭਣਵਈਏ ਨੇ ਆਉਣਾ ਵਾ, ਆਪ ਗਾੜੀ ਲਾ ਕੇ ਕੰਮ ਕਰਨ, ਮੈਨੂੰ ਕਹਿਣ ਦਾ ਮੌਕਾ ਹੀ ਨਾ ਦੇਣ। ਉਹ ਫੇਰ ਖੁਰੇ ਹਵੇਲੀ ਵੱਲ ਚਲ ਗਏ ਕਿ ਕਿੱਥੇ ਚਲ ਗਏ ਆ। ਪਰ ਮੇਰੀ ਤਾਂ ਹੁਣ ਧੀ ਜਵਾਈ ਨੇ ਆਉਣਾ ਵਾ, ਮੈਨੂੰ ਤਾਂ ਫਿਕਰ ਹੈਗਾ ਵਾ ਵੀ ਸੇਵਾ ਵਿੱਚ ਕੋਈ ਕਮੀ ਨਾ ਰਵੇ, ਪ੍ਰਾਹੁਣਾ ਜਾ ਕੇ ਮੇਰੀ ਧੀ ਨੂੰ ਗੱਲਾਂ ਨਾ ਕਰੇ ਵੀ ਤੇਰੇ ਪੇਕੇ ਗਏ ਹਾਂ ਤੇ ਆਹ ਕੰਮ ਹੋਇਆ ਵਾ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਤੂੰ ਇੱਕ ਵਾਰੀ ਕਹਿ ਤਾਂ ਸਹੀ, ਜੇ ਨਾ ਆਖੇ ਲੱਗਣਗੇ ਤੇ ਨਹੀਂ ਸਹੀ।
ਚਲੋ ਕੋਈ ਨਹੀਂ, ਜਾਓ ਤੁਸੀਂ, ਮੈਂ ਕਹਿੰਨੀ ਆ। ਜੇ ਆਖੇ ਲੱਗ ਜਾਣਗੇ ਚਲੋ ਠੀਕ ਆ।
ਚੱਲ ਠੀਕ ਆ, ਮੈਂ ਲੈ ਕੇ ਆਇਆ ਫਿਰ, ਹੈਂ।
ਕਿਹਾ ਤੇ ਮੈਨੂੰ ਹੈਗਾ ਵਾ ਕੰਮ ਕਰਾਉਣ ਵੱਲੋਂ, ਕੋਈ ਨਹੀਂ, ਪਤਾ ਨਹੀਂ ਕਿੱਥੇ ਬੈਠੀ ਓ, ਜਾ ਕੇ ਵੇਹਨੀ ਆ। ਉਹਨੂੰ ਕਹਿੰਦੀ ਆ ਸਾਫ਼ ਸਫਾਈ ਕਰ ਲਾ, ਹੋਰ ਕੰਮ ਤੇ ਛੱਡੇ, ਰੋਟੀ ਪਾਣੀ ਦਾ ਮੈਂ ਆਪ ਕਰ ਲੈਨੀ ਆ। ਨੀ ਸਾਰਾ ਦਿਨ ਕੱਪੜੇ ਲੈ ਕੇ ਬੈਠੀ ਰਹਿਣਾ ਵਾ? ਤੈਨੂੰ ਚੰਗਾ ਭਲਾ ਪਤਾ ਵਾ ਵੀ ਅੱਜ ਉਹਨਾਂ ਨੇ ਆਉਣਾ ਵਾ, ਕੋਈ ਕੰਮ ਕਰ ਲਾ, ਸਾਫ਼ ਸਫਾਈ ਕਰਨ ਵਾਲੀ ਆ ਬਾਹਰ, ਉੱਠ ਪਾ ਤਾਂ ਹੁਣ।
ਮੰਮੀ ਜੀ, ਅੰਦਰੋਂ ਤੇ ਹੋ ਗਈ ਆ ਸਾਰੀ, ਬਾਹਰ ਹੀ ਥੋੜੀ ਜਿਹੀ ਰਹਿ ਗਈ ਆ। ਘੱਟਾ ਤੇ ਕਿੰਨਾ ਹੀ ਆਈ ਜਾਣ ਡਿਆ ਵਾ, ਹੁਣ ਸੋਚਣ ਡਈ ਆ ਵੀ ਕਰ ਹੀ ਲਵਾਂ।
ਪਹਿਲਾਂ ਸਫਾਈ ਕਰਕੇ ਤੇ ਤਿਆਰ ਬਾਅਦ ਚ ਹੁੰਦੀ ਓ, ਆਪ ਤਿਆਰ ਹੋ ਕੇ ਬਹਿ ਗਈ ਆ, ਉਹ ਘੱਟਾ ਹੁਣ ਉੱਤੇ ਹੀ ਪੈਣਾ ਵਾ।
ਕੋਈ ਨਹੀਂ ਮੰਮੀ ਜੀ, ਕਰ ਦਿੰਨੀ ਆ। ਮੇਰੇ ਤਿਆਰ ਹੋਣ ਨਾਲ ਸਫਾਈ ਦਾ ਕੀ ਸੰਬੰਧ ਭਲਾ?
ਚੱਲ ਉੱਠ ਪਾ ਫਿਰ, ਵੇਖ ਗਾੜੀ ਜ਼ਬਾਨ ਕਿਦਾਂ ਚਲਾਉਂਦੀ ਆ ਸਗੋਂ, ਇੰਨਾ ਨਹੀਂ ਵੀ ਮੰਮੀ ਜੀ ਉੱਠ ਕੇ ਕਰ ਲੈਂਦੀ ਹੋਣੀ।
ਅੱਗੇ ਵੀ ਤੇ ਕੰਮ ਮੈਂ ਹੀ ਕਰਨੀ ਆ, ਜੇ ਮਾੜਾ ਮੋਟਾ ਅੱਗਾ ਪਿੱਛਾ ਹੋ ਜਾਂਦਾ ਆ ਤੇ ਮੈਨੂੰ ਖਿੱਚ ਖਿੱਚ ਕੇ ਕਿੱਦਾਂ ਬੋਲਦੇ ਆ। ਜੇ ਥੋੜਾ ਬਹੁਤਾ ਰਹਿ ਗਿਆ ਵਾ ਤੇ ਮੈਂ ਹੀ ਕਰਨਾ ਵਾ, ਮੈਂ ਕਿਹੜਾ ਤੁਹਾਨੂੰ ਕਹਿਣਾ ਵਾ ਵੀ ਤੁਸੀਂ ਕਰ ਦਿਓ। ਹੁਣ ਜਿੰਨਾ ਚਿਰ ਕੀਤਾ ਨਾ, ਓਨਾ ਚਿਰ ਨਹੀਂ ਖਲਾਸੀ ਹੋਣੀ।
ਜੋਤ।
ਹਾਂਜੀ।
ਆਇਆ ਫੋਨ ਫਾਨ ਰੁਪਿੰਦਰ ਦਾ ਕੋਈ?
ਪਤਾ ਨਹੀਂ, ਮੰਮੀ ਨੂੰ ਹੀ ਆਇਆ ਹੋਣਾ, ਤੁਹਾਨੂੰ ਪਤਾ ਤੇ ਹੈਗਾ ਵਾ, ਮੈਨੂੰ ਕਿਹੜਾ ਫੋਨ ਆਉਣਾ।
ਤੇ ਕਿੱਦਾਂ, ਤਿਆਰੀ ਕਰ ਲਈ ਸਾਰੀ?
ਅੰਦਰੋਂ ਤੇ ਸਾਰੀ ਸਾਫ਼ ਸਫਾਈ ਹੋ ਹੀ ਗਈ ਆ ਤੇ ਤੁਹਾਨੂੰ ਪਤਾ ਹੀ ਆ ਬਾਹਰ ਹੁਣ ਰੋਡ ਦੇ ਕਰਕੇ ਕਿੰਨਾ ਘੱਟਾ ਵਾ। ਤੇ ਮੰਮੀ ਖਿੱਚ ਖਿੱਚ ਕੇ ਬੋਲੀ ਜਾਂਦੇ ਆ, ਤਿਆਰ ਆਪ ਬਾਅਦ ਚ ਹੋ ਲੈਂਦੀ ਹਾਂ, ਬਾਹਰੋਂ ਸਫਾਈ ਕਰਦੇ।
ਆਹੋ, ਵੀ ਬੜਾ ਕੰਮ।
ਜਿਨ੍ਹਾਂ ਨੇ ਆਉਣਾ ਵਾ ਉਹਨਾਂ ਨੂੰ ਵੀ ਤੇ ਪਤਾ ਵਾ ਵੀ ਦੁਬਾਰਾ ਸਫਾਈ ਤੇ ਘੱਟਾ ਆ ਹੀ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਤੁਸੀਂ ਇਦਾਂ ਕਰੋ, ਜਿੱਦਾਂ ਮੰਮੀ ਕਹਿੰਦੇ ਆ ਨਾ ਉਦਾਂ ਕਰੀ ਜਾਓ। ਅੱਜ ਦਾ ਦਿਨ ਵਾ, ਚੱਲ ਜਾਣਾ ਉਹਨੇ ਅੱਜ ਸ਼ਾਮੀ।
ਮੈਂ ਤੇ ਉਦਾਂ ਹੀ ਕਰਨੀ ਆ, ਪਤਾ ਨਹੀਂ ਮੇਰੇ ਤੇ ਕਿਉਂ ਖਿਜੇ ਰਹਿੰਦੇ।
ਚੱਲ ਕੋਈ ਨਹੀਂ, ਤੁਸੀਂ ਕਰੋ ਕੰਮ, ਮੈਂ ਡੈਡ ਨੂੰ ਪੁੱਛਣਾ ਜੇ ਕੋਈ ਕੰਮ ਆ ਤੇ ਕਰ ਲੈਣਾ ਹੈ।
ਸਾਹਮਣੇ ਤਾਂ ਹੈ ਨਹੀਂ ਆ ਕੋਈ ਵੀ। ਇੱਦਾਂ ਕਰਨੀ ਆ, ਮੰਮੀ ਨੂੰ ਫੋਨ ਨਾ ਲਾ ਹੀ ਲੈਣੀ ਆ ਤੇ ਨਾਲੇ ਉਹਨਾਂ ਨੂੰ ਦੱਸ ਦਿੰਨੀ ਆ ਕਿ ਖਾਣ ਪੀਣ 'ਚ ਨਾ ਕੋਈ ਕਮੀ ਨਾ ਰੱਖਿਓ, ਐਵੇਂ ਗਲੋਂ ਗਲਾਵਾਂ ਲਾ ਕੇ ਨਾ ਰੱਖ ਦਿਓ ਕਿਤੇ। ਹੈ ਨਹੀਂ ਸਾਹਮਣੇ ਕੋਈ, ਫੋਨ ਲਾ ਹੀ ਲੈਣੀ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ?
ਹਾਂ, ਅਸੀਂ ਵੀ ਠੀਕ ਠਾਕ, ਵਧੀਆ। ਪਰਿਵਾਰ ਠੀਕ ਆ?
ਹਾਂਜੀ, ਵਧੀਆ, ਸਭ ਠੀਕ ਠਾਕ ਨੇ।
ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ, ਕੀ ਕਰਦੇ ਡੈਡੀ ਜੀ ਹੁਣੀ?
ਡੈਡੀ ਜਿਹੜੇ ਕੋ ਅੱਡੇ ਤੇ ਗਏ ਈ ਓ ਸੌਦਾ ਸਾਦਾ ਲੈਣ।
ਅੱਛਾ ਅੱਛਾ।
ਹਾਂ।
ਚੱਲ ਵਧੀਆ ਕੀਤਾ ਵਾ, ਮੈਂ ਵੀ ਦੱਸਣ ਨੂੰ ਇਹੀ ਫੋਨ ਲਾਇਆ ਵਾ ਵੀ ਖਾਣ ਪੀਣ 'ਚ ਅੰਮੀ ਜੀ ਕੋਈ ਕਮੀ ਨਾ ਰੱਖਿਓ।
ਹਾਂ। ਉਹ ਨਹੀਂ ਪੁੱਤ, ਤੂੰ ਫਿਕਰ ਕਿਉਂ ਕਰਦੀ ਆ? ਮੈਨੂੰ ਵੀ ਪਤਾ ਵਾ ਵੀ ਤੁਸੀਂ ਪਹਿਲੀ ਵਾਰ ਆਉਣਾ ਵਾ।
ਮੰਮੀ ਜੀ, ਉਹ ਚਲੋ ਤੁਹਾਨੂੰ ਪਤਾ ਹੀ ਆ, ਮੈਨੂੰ ਵੀ ਇੱਧਰ ਟੈਨਸ਼ਨ ਹੋਣ ਦੀ, ਚਲ ਮੈਂ ਵੀ ਇੱਕ ਵਾਰ ਦੱਸ ਦਿੰਦੀ ਆ। ਪਤਾ ਨਾ ਗੱਲ ਕੀ ਆ, ਇਹਨਾਂ ਦਾ ਰਹਿਣ ਸਹਿਣ ਬੜਾ ਵਧੀਆ ਵਾ ਤੇ ਨਾਲੇ ਘਰ ਵੀ ਬਹੁਤ ਸੋਹਣਾ, ਕਿਤੇ ਮਾਸਾ ਕਿਤੇ ਘੱਟਾ ਮਿੱਟੀ ਕੁਛ ਨਹੀਂ ਆ ਕਿਤੇ, ਇੰਨੀ ਸਾਫ਼ ਸਫਾਈ ਆ।
ਹਾਂ। ਹਾਂ। ਹਾਂ।
ਤੇ ਮੈਂ ਤਾਂ ਹੀ ਤੁਹਾਨੂੰ ਕਹਿਣ ਦੀ ਸੀ ਵੀ ਉਹਨੂੰ ਕਹਿ ਕੇ ਨਾ ਭਾਬੀ ਨੂੰ ਤੇ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਲਿਓ, ਹੋਰ ਨਾ ਬੈਠੀ ਰਵੇ।
ਨੀ ਭਾਬੀ ਦੀ ਤੈਨੂੰ ਮੈਂ ਕੀ ਦੱਸਾਂ, ਮੂੰਹ ਚੁੱਕਿਆ ਸੀ, ਕੱਪੜੇ ਲੈ ਕੇ ਬੈਠੀ ਆ, ਉਹੋ ਹੀ ਜੋੜੀ ਜਾਣ ਡਈ ਆ। ਮੈਂ ਸਗੋਂ ਕਿਹਾ ਵੀ ਤੈਨੂੰ ਨੀ ਪਤਾ ਵੀ ਕੱਲ ਦਾ ਫੋਨ ਆਇਆ ਵਾ, ਉਹਨਾਂ ਨੇ ਆਉਣਾ ਵਾ, ਉੱਠ ਕੇ ਕੋਈ ਕੰਮ ਧੰਦਾ ਕਰ ਲਾ। ਹੁਣ ਮੈਂ ਡਾਇਆ ਹੀ ਕੰਮ ਕਰਨਾ।
ਉਹ ਮੰਮੀ, ਤੁਹਾਨੂੰ ਪਤਾ ਤਾਂ ਸਹੀ ਵੀ ਅੱਗੇ ਕੋ ਕਹਿ ਕਹਿ ਤੇ ਕਰਾਈਦਾ ਵਾ, ਆਪੋ ਨੂੰ ਪਤਾ ਹੁੰਦਾ ਕਦੀ ਵੀ ਮੈਂ ਕੰਮ ਕਰਨਾ ਵਾ।
ਆਹ ਡੁੰਨ ਵਟਾ ਨਹਾ ਧੋ ਕੇ ਟਾਈਮ ਦੇ ਨਾਲ ਹੀ ਐ ਤਿਆਰ ਹੋ ਕੇ ਬਹਿ ਗਈ ਆ, ਤੇ ਮੈਂ ਤਿਆਰ ਬਾਅਦ ਚ ਹੋ ਲੈਣੀ ਆ, ਪਹਿਲਾਂ ਸਫਾਈ ਤੇ ਕਰ ਲੈਣੀ ਆ।
ਮੈਂ ਇਸੇ ਕਰਕੇ ਅੰਮੀ ਜੀ ਤੁਹਾਨੂੰ ਪਹਿਲਾਂ ਫੋਨ ਕਰਤਾ ਵਾ ਵੀ ਐਂ ਸਾਫ਼ ਸਫਾਈ, ਝਾੜੂ ਪੋਚਾ ਲਾ ਕੇ ਤੇ ਖਾਣ ਪੀਣ ਦਾ ਵਧੀਆ ਸਮਾਨ ਤਿਆਰ ਕਰਕੇ ਰੱਖਿਓ।
ਉਹ ਕੋਈ ਨੀ, ਕੋਈ ਨੀ ਪੁੱਤ, ਮੈਨੂੰ ਫਿਕਰ ਵਾ ਤਾਂ ਹੀ ਤੇਰੇ ਡੈਡੀ ਨੂੰ ਘੱਲਿਆ ਵਾ ਮੈਂ।
ਹਾਂਜੀ।
ਤੇ ਆ ਜਾਓ ਤੁਸੀਂ ਟਾਈਮ ਨਾਲ, ਫਿਰ ਗੱਲਾਂ ਬਾਤਾਂ ਕਰਾਂਗੇ ਆਪਾਂ ਬਹਿ ਕੇ।
ਹਾਂਜੀ ਹਾਂਜੀ, ਬਸ ਆ ਗਏ ਆਪਾਂ, ਹੋ ਗਏ ਆ ਤਿਆਰ ਤੇ ਬਸ ਇਹ ਹੋਣਦੇ ਨੇ।
ਹਾਂ। ਚੱਲ ਠੀਕ ਆ।
ਹਾਂਜੀ, ਠੀਕ ਆ, ਮੈਂ ਰੱਖਦੀ।
ਠੀਕ ਆ ਬਾਊ।
ਓਕੇ।
ਕੀ ਕਰਨ ਡਈ ਰੁਪਿੰਦਰ?
ਆਜੋ ਦੀਦੀ।
ਹਾਂਜੀ, ਕੁਛ ਨਹੀਂ, ਬਸ ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ ਅੱਛਾ, ਠੀਕ।
ਆਖਣ ਦੇ ਸੀ ਕਿ ਆਏ ਨਹੀਂ ਹਾਲੇ ਤੱਕ।
ਠੀਕ ਆ।
ਹਾਂਜੀ।
ਠੀਕ ਠਾਕ ਸਾਰੇ ਉੱਧਰ?
ਹਾਂਜੀ, ਵਧੀਆ, ਸਭ ਠੀਕ ਠਾਕ ਨੇ।
ਠੀਕ ਆ, ਤੇ ਲਵਲੀ ਹੋ ਗਿਆ ਤਿਆਰ?
ਬਸ ਹੋਣ ਦੇ ਖਰੇ, ਪੱਗ ਬੰਨਣ ਦੇ ਆ।
ਟਾਈਮ ਨਾਲ ਫਿਰ ਚੱਲ ਜਿਓ, ਠੀਕ ਆ।
ਬਸ ਚੱਲੇ ਹੀ ਆ, ਮੈਂ ਤੇ ਤਿਆਰ ਹੀ ਆ, ਬਸ ਇਹ ਹੋਣ ਦੇ ਸੀ।
ਰੁਪਿੰਦਰ।
ਹਾਂਜੀ।
ਲਵਲੀ ਨੇ ਪੱਗ ਹੋਰ ਬੰਨੀ ਆ, ਤੂੰ ਸੂਟ ਹੋਰ ਪਾਇਆ ਵਾ, ਕੀ ਗੱਲ?
ਉਹ ਦੀਦੀ, ਅੱਜ ਕੱਲ ਕੌਣ ਵੇਖਣ ਦਿਆ ਵਾ?
ਨਹੀਂ ਨਹੀਂ, ਪਾ ਲੈਣਾ ਹੀ, ਚੰਗੇ ਨਹੀਂ ਲੱਗੀਦਾ ਉੱਥੇ ਸਾਰੇ ਜਾਣੇ ਨੇ ਵੇਖਣਾ ਤੈਨੂੰ, ਆਂਢ ਗੁਆਂਢ ਤੈਨੂੰ ਪਤਾ ਹੀ ਆ।
ਉਹ ਕੋਈ ਨਹੀਂ, ਘਰੇ ਹੀ ਜਾਣਾ ਆ।
ਚੱਲ ਕੋਈ ਗੱਲ ਨਹੀਂ।
ਹਾਂਜੀ।
ਜਿੱਦਾਂ ਤੈਨੂੰ ਸਹੀ ਲੱਗਦਾ ਉੱਦਾਂ ਠੀਕ ਆ।
ਆਹ।
ਤੇ ਆ ਲੈ ਪੈਸੇ ਥੋੜੇ ਜਿਹੇ।
ਦੀਦੀ, ਆ ਇੰਨੇ ਪੈਸੇ ਕੀ ਕਰਨੇ ਸੀ ਮੈਂ?
ਨਹੀਂ, ਲੋੜ ਪੈ ਜਾਂਦੀ, ਫਿਰ ਕੀ ਆ।
ਥੋੜੇ ਕਰ ਦੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਰੱਖ ਲੈ ਤੂੰ।
ਤੇ ਨਾਲੇ ਮੈਂ ਕੀ ਕਰਨੇ ਸੀ, ਇਹਨਾਂ ਕੋਲ ਹੈ ਹੀ ਆ ਪੈਸੇ।
ਨਹੀਂ, ਜੇ ਤੈਨੂੰ ਲੋੜ ਪਈ ਤੇ ਤੂੰ ਉਹਦੇ ਕੋਲ ਮੰਗੇਂਗੀ ਕਿ ਮੈਨੂੰ ਪੈਸੇ ਦੇ?
ਤੇ ਲੈ ਫਿਰ ਕੀ ਆ ਦੀਦੀ, ਦੱਸ ਨਾਲ ਹੀ ਜਾਣਾ ਸੀ ਉਹਨਾਂ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਤੂੰ ਕੁਝ ਲਿਆਉਣਾ ਹੋਊਗਾ ਨਾ ਤੇ ਲੈ ਆਵੀਂ, ਠੀਕ ਆ।
ਚਲੋ ਠੀਕ ਆ।
ਰੁਪਿੰਦਰ, ਜੇ ਤੇਰਾ ਦਿਲ ਕਰੂਗਾ ਨਾ ਮੰਮੀ ਹੋਣਾ ਕੋਲ ਰਹਿਣ ਨੂੰ ਤੇ ਰਹਿ ਪਈ, ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਸਮਝਾ ਦੂੰਗੀ।
ਹਾਂਜੀ, ਕੋਈ ਗੱਲ ਨਹੀਂ ਦੀਦੀ, ਵੇਖ ਲਾਂਗੇ ਉੱਥੇ ਜਾ ਕੇ, ਪਰ ਇਹ ਆ ਵੀ ਅੱਜ ਅਸੀਂ ਵਾਪਸ ਹੀ ਆ ਜਾਣਾ ਵਾ।
ਠੀਕ ਆ, ਕੋਈ ਨਹੀਂ, ਚੱਲ ਵੇਖ ਲਿਓ।
ਫਿਰ ਕਿਸੇ ਦਿਨ ਚੱਲ ਜਾਂਗੇ। ਹਾਂਜੀ।
ਤੇ ਨਾਲੇ ਮੰਮੀ ਹੁਣੀ ਤੇਰੇ ਆਏ ਨਹੀਂ ਸੀ, ਵਿਆਹ ਤੋਂ ਪਹਿਲਾਂ ਵੀ ਨਹੀਂ ਆਏ, ਤੇ ਉਹਨਾਂ ਨੂੰ ਕਹਿ ਦੀ ਹੁਣ ਫੇਰਾ ਮਾਰ ਜਾਣ ਇੱਕ ਵਾਰੀ।
ਹਾਂਜੀ, ਕੋਈ ਨਹੀਂ, ਕਹੂੰਗੀ।
ਹਾਂ, ਕਹਿ ਦੀ, ਠੀਕ ਆ।
ਹਾਂਜੀ।
ਜ਼ਰੂਰ ਆਉਣ, ਠੀਕ ਆ।
ਠੀਕ ਆ, ਕੋਈ ਗੱਲ ਨਹੀਂ, ਕਹਿ ਦੂੰਗੀ।
ਤੇ ਨਾਲੇ ਹੁਣ ਜਿਹੜੀਆਂ ਗੱਲਾਂ ਆਪਾਂ ਸੱਸ ਮਾਂ ਨਾਲ ਕਰਨੀਆਂ ਸੀ, ਹੁਣ ਤੂੰ ਉਹ ਮੇਰੇ ਨਾਲ ਹੀ ਕਰਦੀ ਆ, ਠੀਕ ਆ।
ਕੋਈ ਗੱਲ ਨਹੀਂ ਦੀਦੀ, ਤੁਹਾਡੇ ਨਾਲ ਹੀ ਕਰਨੀਆਂ ਆ।
ਹਾਂ, ਤੇ ਕਿਵੇਂ ਦਾ ਲੱਗਾ ਸਾਡਾ ਘਰ ਤੈਨੂੰ?
ਹਾਂਜੀ, ਘਰ ਦੀਦੀ ਬਹੁਤ ਵਧੀਆ।
ਠੀਕ ਆ, ਸੰਗਦੀ ਨਹੀਂ, ਕੋਈ ਗੱਲ ਨਹੀਂ, ਜਿਹੜੀ ਚੀਜ਼ ਦੀ ਤੈਨੂੰ ਲੋੜ ਆ ਤੂੰ ਮੰਗ ਲਈ, ਠੀਕ ਆ, ਬੇਸ਼ੱਕ।
ਨਹੀਂ ਨਹੀਂ, ਕੋਈ ਗੱਲ ਨੀ ਦੀਦੀ, ਤੁਹਾਨੂੰ ਹੀ ਦੱਸਣਾ ਆ, ਹੋਰ ਕਿਹਨੂੰ ਦੱਸਣਾ ਆ?
ਹਾਂ, ਚੱਲ ਅਸੀਂ ਦੋਵੇਂ ਹੀ ਆ, ਰਲ ਮਿਲ ਕੇ ਕਰਿਆ ਕਰਾਂਗੇ ਕੰਮ, ਠੀਕ ਆ।
ਹਾਂਜੀ ਦੀਦੀ, ਕੋਈ ਗੱਲ ਨਹੀਂ, ਟੈਨਸ਼ਨ ਕਾਹਲੀ ਲੈਂਦੇ ਆ।
ਚੱਲ ਵੇਖ ਲੈ, ਲਵਲੀ ਤਿਆਰ ਹੋ ਗਿਆ ਵਾ ਤੇ ਫਿਰ ਟਾਈਮ ਨਾਲ ਚੱਲ ਜਾਓ, ਠੀਕ ਆ।
ਹਾਂਜੀ, ਬਸ ਚੱਲੇ ਆ।
ਰੁਪਿੰਦਰ, ਜੇ ਤੈਨੂੰ ਘਰ 'ਚ ਕੋਈ ਚੀਜ਼ ਨਹੀਂ ਨਾ ਚੰਗੀ ਲੱਗਦੀ, ਤੂੰ ਆਪਣੇ ਹਿਸਾਬ ਨਾਲ ਕਰ ਸਕਦੀ ਆ, ਠੀਕ ਆ, ਜਾਂ ਮੈਨੂੰ ਦੱਸ ਦਿੱਤਾ ਕਿ ਆ ਦੀਦੀ ਇਦਾਂ ਨਹੀਂ ਚੰਗਾ, ਠੀਕ ਆ।
ਹਾਂਜੀ।
ਤੇ ਤੂੰ ਪੜ੍ਹਾਈ ਕਿੰਨੀ ਕੀਤੀ?
ਦੀਦੀ, ਪੜ੍ਹਾਈ ਮੈਂ ਬੀਏ ਕੀਤੀ ਆ।
ਠੀਕ ਆ, ਜੇ ਤੇਰਾ ਪੜਨ ਦਾ ਮਨ ਹੈਗਾ ਤਾਂ ਤੈਨੂੰ ਕੋਈ ਗੱਲ ਨਹੀਂ, ਪੜ੍ਹਾ ਦਾਂਗੇ ਅੱਗੇ।
ਹਾਂਜੀ, ਨਹੀਂ ਕੋਈ ਨਹੀਂ, ਵੇਖ ਲਾਂਗੇ ਸਲਾਹ ਕਰਕੇ, ਜਿੱਦਾਂ ਵੀ ਹੋਊਗਾ ਫਿਰ ਦੱਸ ਦਾਂਗੀ।
ਠੀਕ ਆ, ਕੋਈ ਨਹੀਂ, ਕਰ ਲਿਓ ਸਲਾਹ।
ਹਾਂਜੀ।
ਤੇ ਚੱਲ ਵੇਖ ਲੈ, ਠੀਕ ਆ, ਲਵਲੀ ਤਿਆਰ ਹੋ ਗਿਆ ਵਾ ਤੇ ਟਾਈਮ ਨਾਲ ਚੱਲ ਜਾਓ ਫਿਰ।
ਹਾਂਜੀ, ਠੀਕ ਹੈ ਦੀਦੀ।
ਤੇ ਮੈਂ ਵੀ ਕੰਮ ਵੇਖ ਲਾਂ, ਥੋੜਾ ਜਿਹਾ ਕੰਮ ਪਿਆ ਹੀ ਕਰਨ ਵਾਲਾ।
ਚਲੋ ਕੋਈ ਨਹੀਂ, ਮੈਂ ਆਣ ਕੇ ਕਰਾ ਦੂੰਗੀ ਨਾਲ।
ਨਹੀਂ, ਤੁਸੀਂ ਜਾਓ, ਠੀਕ ਹੈ, ਟਾਈਮ ਨਾਲ, ਤੇ ਜੇ ਰਹਿਣਾ ਹੋ ਤੇ ਕੋਈ ਨਹੀਂ, ਰਹਿ ਪਿਓ।
ਚਲੋ ਕੋਈ ਨਹੀਂ, ਵੇਖ ਕੇ ਮੈਂ ਦੱਸ ਦੂੰਗੀ ਉੱਥੇ ਜਿੱਦਾਂ ਵੀ ਸਲਾਹ ਹੋਊਗੀ।
ਚਲ ਠੀਕ ਆ।
ਹਾਂਜੀ। ਕਿੱਡੇ ਮੈਨੂੰ ਪੈਸੇ ਦੇ ਕੇ ਗਈ ਆ, ਸਿਆਣੀ ਬਣਨ ਆਈ ਹੋਣੀ ਹੈ ਨਾ ਵੀ ਮੈਂ ਪੈਸੇ ਦੇ ਕੇ ਆਉਣੀ ਆ। ਚੱਲ ਕੋਈ ਨਹੀਂ, ਕਿੰਨਾ ਕੁ ਚਿਰ ਮੈਂ ਤੇਰੇ ਕੋਲ ਲੈਣੇ ਆ, ਮੁੜ ਕੇ ਇਹੋ ਪੈਸੇ ਨਾ ਤੂੰ ਮੇਰੇ ਕੋਲ ਮੰਗਿਆ ਕਰਨੇ ਆ ਤੇ ਤੂੰ ਵੀ ਤਰਲਿਆਂ ਨਾਲ ਦਿਆ ਕਰਨੇ ਮੈਂ। ਸਿਆਣੀ ਬਣਨ ਦੀ ਵੱਡੀ।
ਉਹ ਭਾਜੀ, ਤੁਸੀਂ ਰਹਿਣ ਦੇਣੀ ਸੀ, ਮੈਂ ਮਾਰ ਲੈਣੀ ਸੀ ਆਪੇ।
ਉਹ ਕੋਈ ਗੱਲ ਨਹੀਂ ਲਵਲੀ, ਉਹ ਮੈਂ ਅੱਡੇ ਤੇ ਗਿਆ ਸੀ, ਬਾਹਰ ਚਿੱਕੜ ਬੜਾ ਸੀ, ਮੈਂ ਸਾਫ਼ ਕਰ ਦਿੰਦਾ ਥੋੜੀ ਜਿਹੀ।
ਉਹ ਆ ਮੀਂਹ ਮਾਂਹ ਜਿਹਾ ਪਿਆ ਵਾ ਨਾ। ਚਲ ਕੋਈ ਗੱਲ ਨਹੀਂ, ਲਿਬੜਨੀ ਆ, ਅਸੀਂ ਵੀ ਜਾਣਾ ਹੀ ਆ ਤੇ।
ਤੂੰ ਹੋ ਗਿਆ ਤਿਆਰ?
ਹਾਂ, ਹੋ ਗਿਆ ਤਿਆਰ।
ਤੇ ਰੁਪਿੰਦਰ?
ਰੁਪਿੰਦਰ ਵੀ ਹੋ ਗਈ ਆ, ਮੈਂ ਤੁਹਾਨੂੰ ਹੀ ਦੱਸਣ ਆਇਆ ਵੀ ਚੱਲੇ ਆਂ ਅਸੀਂ।
ਠੀਕ ਹੈ, ਠੀਕ ਆ।
ਹਾਂ।
ਤੇ ਮੇਰੀ ਗੱਲ ਸੁਣ।
ਹਾਂਜੀ।
ਤੇ ਉੱਥੇ ਜਾ ਕੇ ਨਾ ਬਹੁਤੀ ਕੋਈ ਗੱਲ ਨਾ ਕਰੀਂ, ਠੀਕ ਆ? ਉਹਨਾਂ ਦਾ ਨਾ ਘਰ ਬਾਰ ਠੀਕ ਠਾਕ ਹੀ ਆ।
ਨਹੀਂ, ਕੋਈ ਗੱਲ ਨਹੀਂ। ਅੱਛਾ ਅੱਛਾ।
ਐਵੇਂ ਜਾ ਕੇ ਤੂੰ ਨਖਰੇ ਕਰੇ, ਮੈਂ ਤਾਂ ਸਮਝਾਉਣ ਡਿਆ ਵੱਡਾ ਤੇਰੇ ਤੋਂ।
ਉਹ ਨਹੀਂ, ਕੋਈ ਗੱਲ ਨਹੀਂ, ਅਸੀਂ ਕਾਹਲੇ ਨਖਰੇ ਕਰਨੇ ਆ।
ਹਾਂ, ਇਦਾਂ ਦੀ ਕੋਈ ਗੱਲ ਨਹੀਂ ਕਰਨੀ, ਠੀਕ ਆ? ਪਹਿਲੀ ਵਾਰੀ ਜਾਣਾ ਵਾ।
ਆਹੋ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ, ਮਾਰ ਲਾ ਆਵਾਜ਼ ਫਿਰ, ਚਲੋ।
ਰੁਪਿੰਦਰ, ਚਲੋ ਆਪੇ ਆ ਜਾਂਦੇ ਆ।
ਲਵਲੀ, ਪੈਸਾ ਤੇ ਹੈਗਾ ਕੋਲ?
ਹਾਂਜੀ। ਪੈਸੇ ਹੈਗੇ ਜੀ ਮੇਰੇ ਕੋਲ।
ਠੀਕ ਆ, ਚੱਲ ਆ ਫੜ ਚਾਬੀ ਫਿਰ, ਕੱਢੋ ਗੱਡੀ ਬਾਹਰ। ਬਹਿ ਜਾ ਰੁਪਿੰਦਰ।
ਚੱਲ ਵਧੀਆ ਵਾ, ਦੋਵੇਂ ਜਣੇ ਘੁੰਮ ਫਿਰ ਆਉਣਗੇ ਨਾਲੇ।
ਇਹ ਵਧੀਆ ਵਾ, ਜਾਣਾ ਹੀ ਹੁੰਦਾ ਵੀ ਹਨਾ।
ਹਾਂਜੀ ਹਾਂਜੀ। ਤੇ ਨਾਲੇ ਮੈਂ ਕਿਹਾ ਸੋਚਣ ਡਈ ਸੀ, ਮੈਂ ਕਿਹਾ ਚੱਲ ਹੋਰ ਕਿਤੇ ਭੇਜ ਦਈਏ ਨਾ 2-3 ਦਿਨ ਵਾਸਤੇ, ਘੁੰਮ ਫਿਰ ਆਉਣਗੇ, ਚੱਲ ਘਰ ਕੀ ਕਰਨਾ।
ਹਾਂਜੀ, ਕੋਈ ਗੱਲ ਨਹੀਂ, ਭੇਜ ਦਿੰਨੇ ਆ, ਤੂੰ ਵੇਖ ਲੈ ਜਿੱਦਾਂ ਮਰਜ਼ੀ।
ਹਾਂਜੀ।
ਠੀਕ ਆ।
ਹਾਂਜੀ, ਵਧੀਆ ਗੱਲ ਵਾ ਸਗੋਂ।
ਹਨਾ, ਤੇ ਮੈਂ ਵੇਖਣ ਡਿਆ ਸੀ, ਰੁਪਿੰਦਰ ਨੇ ਸੂਟ ਹੋਰ ਪਾਇਆ ਸੀ ਤੇ ਲਵਲੀ ਨੇ ਪੱਗ ਹੋਰ ਬੰਨੀ ਸੀ।
ਮੈਂ ਤੇ ਕਿਹਾ ਸੀ ਰੁਪਿੰਦਰ ਨੂੰ, ਤੇ ਕਹਿਣ ਡਈ ਚੱਲ ਕੋਈ ਗੱਲ ਨਹੀਂ।
ਅੱਛਾ।
ਮੈਂ ਕਿਹਾ ਚੱਲ ਉੱਥੇ ਸਾਰਿਆਂ ਨੇ ਵੇਖਣਾ ਵਾ, ਚੰਗੇ ਨੀ ਲੱਗੀਦਾ। ਅੱਜ ਕੱਲ ਤਾਂ ਇਹੀ ਨੋਟ ਕਰਦੇ ਸਾਰੇ ਬੁੱਢੀਆਂ ਕੀ ਉਹਨੇ।
ਨਹੀਂ, ਮੈਂ ਵੀ ਇਹੋ ਨੋਟ ਕਰਦਾ ਪਿਆ ਸੀ, ਮੈਂ ਕਿਹਾ ਨਹੀਂ ਵੈਸੇ।
ਹਾਂਜੀ।
ਤੇ ਮੈਂ
ਨਹੀਂ, ਮੈਂ ਕਿਹਾ ਸੀ, ਮੈਂ ਕਿਹਾ ਚੱਲ ਉਹਦੀ ਮਰਜ਼ੀ ਆ, ਕਹਿੰਦੀ ਫੇਰ ਸਹੀ ਕਿਤੇ ਫੇਰ ਪਾ ਜਾਂਗੇ ਕਿਤੇ।
ਅੱਛਾ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਅੱਗੇ ਤੋਂ ਕਹਿ ਦੀ, ਅੱਗੇ ਤੋਂ ਮੈਚਿੰਗ ਕਰਕੇ ਜਾਣਾ ਜਿੱਥੇ ਵੀ ਜਾਣਾ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਮੈਨੂੰ ਤਾਂ ਸੁਭਾਅ ਬੜਾ ਵਧੀਆ ਲੱਗਿਆ ਕੁੜੀ ਦਾ।
ਚਲੋ ਵਧੀਆ ਵਾ।
ਹਾਂਜੀ, ਤੇ ਸਾਰਾ ਕੰਮ ਵੀ ਕਰਾਇਆ ਮੇਰੇ ਨਾਲ। ਮੈਂ ਤਾਂ ਸਗੋਂ ਕਹਿਣ ਡਈ ਇਹਨੂੰ, ਮੈਂ ਕਿਹਾ ਤੂੰ ਤਿਆਰ ਹੋਈ ਆ ਤੇ ਚੱਲ ਮੈਂ ਆਪੇ ਕਰ ਲੈਣਾ ਕੰਮ।
ਅੱਛਾ, ਆਹ ਤੂੰ ਆਪੇ ਕਰ ਲੈਣਾ, ਅੱਜ ਉਹ ਚੱਲੀ ਸੀ। ਹਨਾ।
ਹਾਂਜੀ, ਨਹੀਂ ਮੈਂ ਤਾਂ ਬੜਾ ਜ਼ੋਰ ਲਾਇਆ ਸੀ ਉਹਨੂੰ, ਤੇ ਕਹਿੰਦੀ ਨਹੀਂ ਕੋਈ ਗੱਲ ਨਹੀਂ।
ਹਾਂ,
ਉਹ ਸਗੋਂ ਮੈਨੂੰ ਕਹਿਣ ਡਈ ਸੀ ਕਿ ਦੀਦੀ ਕੰਮ ਨਾ ਕਰਿਓ, ਮੈਂ ਆਪੇ ਆ ਕੇ ਕਰ ਲੂੰਗੀ। ਤੇ ਮੈਂ ਕਿਹਾ ਨਹੀਂ ਤੁਸੀਂ ਮੈਂ ਕਿਹਾ ਜੇ ਰਾਤ ਰਹਿਣਾ ਵੀ ਹੋਊਗਾ ਤੇ ਰਹਿ ਪਿਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਕਰ ਲਈ ਕੰਮ। ਅੱਛਾ, ਕੀ ਕਹਿੰਦਾ ਫਿਰ?
ਮੈਂ ਕਿਹਾ ਮੈਂ ਲਵਲੀ ਨੂੰ ਸਮਝਾ ਦਿੰਨੀ ਆ।
ਅੱਛਾ,
ਕਹਿੰਦੀ ਨਹੀਂ ਨਹੀਂ ਦੀਦੀ, ਮੈਂ ਰਾਤ ਨਹੀਂ ਰਹਿਣਾ, ਫਿਰ ਕਿਸੇ ਦਿਨ ਚੱਲ ਜਾਂਗੇ। ਤੇ ਨਾਲੇ ਮੈਂ ਤੇ ਰੁਪਿੰਦਰ ਨੂੰ ਕਿਹਾ ਸੀ ਕਿ ਮਾਸੀ ਜੀ ਹੁਣੀ ਆਏ ਨਹੀਂ ਆ, ਵਿਆਹ ਤੋਂ ਪਹਿਲਾਂ ਵੀ ਨਹੀਂ ਆਏ, ਤੇ ਚੱਲ ਹੁਣ ਆ ਜਾਣ, ਬਹਾਨੇ ਨਾਲ ਹੀ ਆ ਕੁੜੀ ਦਾ ਘਰ ਵੇਖਿਆ ਜਾਂਦਾ ਵਾ, ਉਦਾਂ ਕਿੱਥੇ।
ਠੀਕ ਹੈ, ਠੀਕ ਹੈ। ਠੀਕ ਆ। ਆਹੋ, ਪਹਿਲਾਂ ਵੀ ਨਹੀਂ ਆਏ, ਉੱਦਾਂ ਮੈਂ ਲਵਲੀ ਨੂੰ ਸਮਝਾਤਾ ਸੀ ਜਦੋਂ ਗਿਆ ਨਾ ਜੋ, ਤੇ ਮੈਂ ਉਹਨੂੰ ਕਹਿਤਾ ਵੀ ਉਹਨਾਂ ਦਾ ਘਰ-ਬਾਰ ਠੀਕ ਠਾਕ ਹੀ ਆ, ਤੇ ਐਵੇਂ ਨਖਰੇ ਜਿਹੇ ਨਾ ਕਰੀ ਬਹੁਤੇ।
ਹਾਂਜੀ। ਹਾਂਜੀ ਹਾਂਜੀ। ਨਹੀਂ ਚੱਲ ਵਧੀਆ ਸਮਝਾਤਾ ਉਹਨੂੰ।
ਹਾਂ, ਮੈਂ ਐਵੇਂ ਜਾ ਕੇ ਬੰਦਾ ਕਹਿ ਜਾਂਦਾ ਵੀ ਯਾਰ ਕਿੱਥੇ ਆ ਗਿਆ ਹਨਾ ਮੈਂ।
ਹਾਂਜੀ ਹਾਂਜੀ। ਨਹੀਂ ਉਹਨਾਂ ਦਾ ਸੁਭਾਅ ਹੁਣ ਕੀ ਪਤਾ ਸਾਨੂੰ ਕਿੱਦਾਂ ਦਾ ਵਾ।
ਤੇ ਨਹੀਂ, ਉੱਦਾਂ ਸਾਰਾ ਪਰਿਵਾਰ ਠੀਕ ਆ।
ਨਹੀਂ ਚਲੋ ਹੁਣ ਪਹਿਲੀ ਵਾਰੀ ਜਾਣਾ, ਪਹਿਲੀ ਵਾਰੀ ਥੋੜੀ ਪਤਾ ਲੱਗਦਾ ਵਾ।
ਸਹੀ ਗੱਲ ਆ, ਸਹੀ ਗੱਲ ਆ, ਕੋਈ ਗੱਲ ਨਹੀਂ, ਆਉਣਗੇ ਫਿਰ ਆਪਾਂ ਵੀ ਹਨਾ ਆਓ ਭਗਤ ਚੰਗੀ ਕਰਾਂਗੇ ਉਹਨਾਂ ਦੀ, ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਆਉਣਾ ਕਿਹਾ ਤਾਂ ਹੈਗਾ ਮੈਂ, ਆਉਣਗੇ। ਚਲੋ ਫਿਰ ਮੈਂ ਵੀ ਕੰਮ ਕਾਰ ਵੇਖ ਲਾਂ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਲਾਂ, ਫਿਰ ਸੋਚੂਗੀ ਕਿ ਅਰੇ ਮੇਰੇ ਵਾਸਤੇ ਕੰਮ ਛੱਡਿਆ ਵਾ।
ਠੀਕ ਹੈ। ਨਹੀਂ, ਕਰ ਲਓ ਕੰਮ ਤੁਸੀਂ, ਕੋਈ ਗੱਲ ਨਹੀਂ, ਮੈਂ ਵੀ ਵੇਖ ਲਾਂ ਕੰਮ ਕੋਈ।
ਤੇ ਹਾਂਜੀ, ਤੁਸੀਂ ਘਰ ਆਓ।
ਠੀਕ ਹੈ, ਠੀਕ।
ਹਾਂਜੀ, ਚਾਹ ਤਾਂ ਨਹੀਂ ਪੀਣੀ?
ਚਲ, ਨਹੀਂ ਨਹੀਂ।
ਚਲੋ ਠੀਕ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ?
ਠੀਕ ਠਾਕ ਜੀ।
ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਰੁਪਿੰਦਰ। ਆਜੋ ਆਜੋ।
ਲੈ, ਜਿਹੜੇ ਕੰਮ ਦਾ ਡਰ ਸੀ ਨਾ, ਉਹੋ ਹੀ ਕੰਮ ਹੋਇਆ। ਕਲੈਣਾ ਜਿਹਾ ਗੇਟ ਖੋਲਣ ਭੱਜਾ ਗਿਆ ਵਾ। ਗੇਟ ਖੜਕਾਉਣ ਡਿਆ ਤੇ ਮੈਂ ਆਪੇ ਚੱਲ ਜਾਣਾ ਸੀਗਾ। ਹੱਦ ਹੋ ਗਈ ਇਹਦੇ ਵਾਲੀ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਜੋ ਭਾਜੀ, ਅੰਦਰ ਆਜੋ। ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਆਪਣੀ ਸੁਣਾ ਤੂੰ।
ਕਾਰੋਬਾਰ ਕਿੱਦਾਂ?
ਕਾਰੋਬਾਰ ਵੀ ਵਧੀਆ ਵਾ, ਆਪਣੀ ਸੁਣਾ ਤੂੰ ਕੰਮ ਕਾਰ ਦੀ।
ਵਧੀਆ, ਠੀਕ ਠਾਕ। ਭਾਜੀ ਉਹਨਾਂ ਨਾਲ ਲਿਆਉਣਾ ਸੀ ਸਗੋਂ।
ਚਲੋ ਕੋਈ ਗੱਲ ਨਹੀਂ, ਅਗਲੀ ਵਾਰੀ ਆ ਜਾਣਗੇ ਨਾਲ। ਆਪਾਂ ਨੇ ਕਿਹਾ ਸੀ।
ਪੁੱਤ, ਸੰਦੀਪ ਨੂੰ ਲੈ ਆਉਣਾ ਸੀ ਨਾਲ।
ਮੰਮੀ ਜੀ, ਆਉਣਾ ਤਾਂ ਸਹੀ ਉਹਨਾਂ ਨੇ ਨਾਲ। ਚਲ ਆਖਣ ਦੇ ਸੀ ਕਿ ਪਹਿਲੀ ਵਾਰ ਜਾਣਾ ਆ ਤੇ ਤੁਸੀਂ ਦੋਵੇਂ ਜਾਣੇ ਹੋ ਆਓ।
ਚਲ ਚੌਵੇਂ ਜਾਣੇ ਆ ਜਾਂਦੇ ਤੁਸੀਂ।
ਹਾਂਜੀ, ਨਹੀਂ ਕੋਈ ਨਹੀਂ, ਲਿਆਵਾਂਗੇ ਫਿਰ ਜਦੋਂ ਬਾਅਦ ਚ ਆਉਣਾ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਹੋਰ ਪੁੱਤ, ਜੀ ਲੱਗਾ ਵਾ?
ਹਾਂਜੀ ਅੰਮੀ ਜੀ।
ਠੀਕ। ਵੇ ਜੋਬਨ, ਇੱਧਰ ਆ, ਮੇਰੀ ਗੱਲ ਸੁਣ।
ਮੈਂ ਆ ਗਿਆ ਭਾਜੀ।
ਚਲੋ।
ਹੋਰ ਲਵਲੀ, ਪਰਿਵਾਰ ਸਭ ਠੀਕ ਠਾਕ ਆ?
ਹਾਂਜੀ, ਠੀਕ ਠਾਕ ਹੈ ਡੈਡੀ ਜੀ, ਆਪਣੀ ਸੁਣਾਓ ਤੁਸੀਂ।
ਬਸ ਵਧੀਆ। ਦਲਜੀਤ ਹੋਣਾਂ ਨੂੰ ਲੈ ਆਉਣਾ ਸੀ ਨਾਲ।
ਮੈਂ ਤੇ ਉਹਨਾਂ ਨੂੰ ਆਖਿਆ ਸੀ ਤੇ ਉਹ ਆਂਦੇ ਵੀ ਚੱਲ ਅਗਲੀ ਵਾਰੀ ਜਦੋਂ ਜਾਓਗੇ ਨਾ, ਫਿਰ ਸਾਰੇ ਜਣੇ ਇਕੱਠੇ ਚੱਲਾਂਗੇ।
ਓਏ ਆਹੋ, ਚਲੋ।
ਤੇ ਐਰਕੇ ਦੀ ਵਾਰੀ ਆਂਦੇ ਹੋਵੋ ਤੁਸੀਂ ਦੋਵੇਂ ਜਣੇ।
ਠੀਕ ਠੀਕ ਆ।
ਹਾਂਜੀ।
ਬਾਕੀ ਕਣਕ ਕੁਣਕ ਵੱਢੀ ਗਈ ਆ?
ਹਾਂਜੀ, ਕਣਕ ਕੁਣਕ ਵੱਢੀ ਗਈ ਹੈ, ਪਨੀਰੀ ਬੀਜਤੀ ਹੈ।
ਅੱਛਾ।
ਹਾਂਜੀ।
ਚੱਲ ਵਧੀਆ।
ਮੰਮੀ ਆਵਾਜ਼ਾਂ ਮਾਰਨ ਡੇ।
ਵੇ ਆਵਾਜ਼ਾਂ ਤੈਨੂੰ ਮੈਂ ਕੀ ਮਾਰਨੀਆਂ, ਤੂੰ ਤਾਂ ਉਹਨਾਂ ਦੇ ਸਿਰ ਤੇ ਚੜ ਕੇ ਬੈਠਾ ਵਾ। ਮੇਰੀ ਗੱਲ ਸੁਣ, ਟੁੱਕ ਟੁੱਕ ਕੇ ਲਾਗੇ ਨਾ ਬਹਿ, ਆਪਣੀ ਘਰ ਦੀ ਨੂੰ ਵੀ ਸਮਝਾ ਦੇ ਵੀ ਉਹਨਾਂ ਨੂੰ ਚਾਹ ਪਾਣੀ ਫੜਾ ਕੇ ਨਾ ਦੋਵੇਂ ਜਾਣੇ ਆਣ ਕੇ ਤੇ ਬਾਹਰ ਬਹੋ।
ਮੰਮੀ, ਮੈਂ ਤਾਂ ਸੋਚਿਆ ਵੀ ਚੱਲ ਭਾਜੀ ਇਹ ਨਾ ਸੋਚਣ ਮੇਰੇ ਲਾਗੇ ਨਹੀਂ ਕੋਈ ਬੈਠਾ।
ਨਹੀਂ, ਭਾਜੀ ਨੀ ਕੁਛ ਸੋਚਦਾ, ਭਾਜੀ ਨੇ ਕੀ ਸੋਚਣਾ ਵਾ? ਜਾ, ਜਾ ਕੇ ਉਹਨੂੰ ਵੀ ਕਹਿ ਦੇ ਵੀ ਚਾਹ ਪਾਣੀ ਬਣਾ ਤੇ ਲੈ ਕੇ ਆਓ।
ਕੋਈ ਨਹੀਂ, ਮੈਂ ਕਹਿ ਦਿੰਦਾ।
ਇਹਨਾਂ ਦੀ ਸਾਰੀ ਉਮਰ ਇਦਾਂ ਹੀ ਲੰਘਣੀ ਹੈ। ਇੰਨਾ ਦਿਮਾਗ ਮੋਟਾ ਵਾ ਨਾ, ਕਿਤੇ ਗੱਲ ਨਹੀਂ ਕਰਨ ਵਾਲੀ। ਰੁਪਿੰਦਰ, ਹੋਰ ਸੁਣਾ, ਪਰਿਵਾਰ ਸਾਰਾ ਠੀਕ ਆ?
ਹਾਂਜੀ।
ਸੁਭਾਅ ਕਿਦਾਂ ਦਾ ਉਹਨਾਂ ਦਾ?
ਸੁਭਾਅ ਤੇ ਅੰਮੀ ਜੀ ਸਾਰਿਆਂ ਦਾ ਚੰਗਾ ਹੀ ਆ।
ਹੂੰ।
ਇਹ ਵੀ ਬਥੇਰੀ ਸਿਆਣੀ ਬਣਦੀ ਆ।
ਜਠਾਣੀ ਤੇਰੀ?
ਆਹੋ।
ਅੱਛਾ।
ਬੜੀਆਂ ਗਾੜੀ ਗਾੜੀ ਹੋ ਕੇ ਸਲਾਹਾਂ ਦਊਗੀ, ਰੁਪਿੰਦਰ ਏਦਾਂ ਕੰਮ ਕਰ ਲਿਆ ਕਰ, ਏਦਾਂ ਕਰ ਲਿਆ ਕਰ। ਮੈਂ ਕਿਹਾ ਮੈਂ ਦੱਸ ਨਿਆਣੀ, ਮੈਨੂੰ ਨਹੀਂ ਪਤਾ ਹੈਗਾ ਵੀ ਮੈਂ ਕਿਸੇ ਕੰਮ ਦੀ ਜਾਂਚ ਨਹੀਂ ਸਿੱਖੀ ਭਲਾ?
ਆਹੋ ਠੀਕ ਆ, ਤੂੰ ਵੇਖ ਤੇ ਸਹੀ ਪਹਿਲਾਂ ਵੀ ਕਰਨਾ ਆਉਂਦਾ ਵੀ ਇਹਨੂੰ ਕਿ ਨਹੀਂ ਆਉਂਦਾ, ਫੇਰ ਸਲਾਹਾਂ ਦਵੀਂ ਤੂੰ।
ਆਪ ਸਾਰੇ ਕੰਮਾਂ ਤੈਨੂੰ ਪਤਾ। ਉਹੋ ਹੀ ਨਾ। ਅਹੇ ਕੋਈ ਨਹੀਂ, ਜਿੱਦਾਂ ਕੰਮ ਕਰਨਾ ਹੁੰਦਾ ਨਾ, ਕੋਈ ਨੀ ਮੈਨੂੰ ਦੱਸ ਦਿਆ ਕਰ, ਕੋਈ ਗੱਲ ਨਹੀਂ, ਉਦਾਂ ਹੀ ਕਰ ਲਿਆ ਕਰਾਂਗੇ ਇਹ।
ਅੱਛਾ।
ਮੈਂ ਚੱਲ ਉਹ ਤਾਂ ਫਿਰ ਤੈਨੂੰ ਗਾੜੀ ਗਾੜੀ ਪਤਾ ਲੱਗੂਗਾ।
ਚੱਲ ਕੋਈ ਨਹੀਂ ਪੁੱਤ, ਥੋੜਾ ਕੁ ਟਾਈਮ ਕੱਢ ਤੂੰ।
ਨਾ।
ਬਾਕੀ ਹੋਰ ਸੁਣਾ, ਲੀੜਾ ਕੱਪੜਾ ਵਧੀਆ ਬਣਾ ਕੇ ਦਿੱਤਾ ਉਹਨਾਂ ਨੇ?
ਕੱਪੜੇ ਤੇ ਅੰਮੀ ਜੀ ਸਾਰੇ ਵਧੀਆ, ਉਦਾਂ ਹੀ ਆ ਵੀ ਇਸ ਗੱਲੋਂ ਨਹੀਂ ਕਮੀ ਕੋਈ ਵੀ।
ਅੱਛਾ।
ਘਰ ਵੀ ਚਲੋ ਵਧੀਆ ਵਾ ਸਾਰਾ, ਐ ਕਮਰੇ ਭਰੇ ਆ ਸਮਾਨ ਦੇ ਨਾਲ।
ਅੱਛਾ।
ਚੀਜ਼ ਕਿਸੇ ਦੀ ਥੋੜ ਨਹੀਂ ਆ। ਬਸ ਇਹ ਆ ਵੀ ਸਿਆਣੀ ਜੀ ਬੜੀ ਬਣਦੀ ਆ। ਅੱਜ ਸਵੇਰੇ ਵੀ ਨਾ ਲੱਗੀ ਪੈਸੇ ਦੇਣ, ਜਦੋਂ ਆਪਾਂ ਆਉਣ ਲੱਗੇ ਨਾ ਇੱਧਰ ਨੂੰ, ਤੇ ਪੈਸੇ ਦਿੱਤੇ, ਪਤਾ ਨੀ 2000 ਸੀ ਕਿੰਨਾ ਸੀ, ਮੈਂ ਤਾਂ ਕੱਢੇ ਨਹੀਂ ਪਰਸ 'ਚੋਂ, ਉਦਾਂ ਹੀ ਪਏ ਨੇ।
ਅੱਛਾ।
ਤੇ ਆਹ ਰੁਪਿੰਦਰ ਰੱਖ ਲਾ ਕੋਲ ਇਹ, ਤੇ ਚੱਲ ਕੋਈ ਨਹੀਂ, ਜੇ ਕੋਈ ਸਮਾਨ ਸਮੂਨ ਲੈਣਾ ਹੋਊ ਤੇ ਲੈ ਲਈ। ਤੇ ਮੈਂ ਕਿਹਾ ਦੱਸ ਕਾਹਦੇ, ਮੈਂ ਕਿਹਾ ਤੂੰ 2000 ਰੁਪਈਆ ਦੇਣ, ਜੇ ਦੇਣੇ ਆ ਤਾਂ ਮਾਸਾ ਵੱਧ ਦੇ, ਇੰਨੇ ਕੁ ਨੂੰ ਮੈਂ ਕਿਹਾ ਮੈਂ ਕੀ ਕਰਨਾ। ਮੈਂ ਇਦਾਂ ਹੀ ਜਾ ਕੇ ਤੇ ਇਦਾਂ ਹੀ ਅੰਮੀ ਜੀ ਦੇ ਹੱਥ 'ਤੇ ਰੱਖ ਦੇਣੇ ਆ।
ਪਤਾ ਕੀ ਗੱਲ ਆ? ਰੁਪਿੰਦਰ, ਗੱਲ ਪਤਾ ਕੀ ਆ, ਉਹ ਰਹੀ ਆ ਉੱਥੇ ਕੱਲੀ। ਉਹਦਾ ਹੁਣ ਇਰਾਦਾ ਇਹ ਆ ਵੀ ਸਾਰੀ ਉਮਰ ਨਾ ਮੇਰੀ ਚੌਧਰ ਚੱਲੇ, ਮੈਂ ਇਹਦੀ ਸੱਸ ਬਣ ਕੇ ਰਵਾਂ।
ਉਹੋ ਹੀ ਨਾ। ਨਾ।
ਚੱਲ ਪੁੱਤ, ਨਵਾਂ ਨਵਾਂ ਕੰਮ ਆ, ਅਜੇ ਨਾ ਤੂੰ ਬੋਲੀ ਤੇ ਬਾਅਦ ਵਿੱਚ ਨਾ ਉਹਨੂੰ ਆਪਣੇ ਤੇ ਹੈਵੀ ਨਾ ਹੋਣ ਦਵੀਂ। ਜੇ ਇੱਕ ਵਾਰ ਤੇਰੇ ਤੇ ਛੱਬਾ ਪਾ ਲਿਆ ਨਾ, ਫਿਰ ਸਾਰੀ ਉਮਰ ਇਦਾਂ ਹੀ ਰਹਿਣਾ ਈ ਓ।
ਉਹ ਨਾ ਨਾ ਅੰਮੀ ਜੀ, ਮੈਂ ਕਦੋਂ, ਮੈਂ ਇਦਾਂ ਨਹੀਂ ਇਦਾਂ ਦਾ ਕੰਮ ਕੁਮ ਹੋਣ ਦੇਣਾ ਕੋਈ ਵੀ। ਆ ਹੁਣ ਥੋੜੇ ਕੁ ਦਿਨ ਹਾਲੇ ਮੈਂ ਵੇਖਣਾ ਵਾ, ਮੁੜ ਕੇ ਫਿਰ ਮੈਂ ਆਪਣੀ ਮਰਜ਼ੀ ਨਾਲ ਕਰਿਆ ਕਰਨਾ ਜਿਹੜਾ ਕੋਈ ਕੰਮ ਕਰਨਾ ਵਾ।
ਹੁਣ ਤੂੰ ਅੱਧ ਦੀ ਮਾਲਕ ਵਾਂ ਉੱਥੇ, ਅੱਗੇ ਤੋਂ ਕੱਲੀ ਮਾਲਕ ਬਣੀ ਸੀ ਵੀ ਮੈਂ ਹੀ ਇੱਥੇ ਹੈਗੀ ਆ, ਸੱਸ ਵੀ ਮੈਂ ਤੇ ਨਨਾਣ ਵੀ ਮੈਂ, ਜਠਾਣੀ ਵੀ ਮੈਂ।
ਆਹ ਉਹੋ ਹੀ ਨਾ। ਉਹੋ ਹੀ ਨਾ, ਐ ਮਾਰ ਵਿਆਹ ਦੇ ਵਿੱਚ ਗਾੜੀ ਗਾੜੀ ਫਿਰਦੀ ਸੀ, ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ।
ਆਹੋ, ਅਜੇ ਕੀ ਪਤਾ ਜਿਹੜਾ ਸੋਨਾ ਸਾਨਾ ਬਣਾਇਆ ਵਾ, ਜਿੰਨਾ ਤੇਰਾ ਬਣਾਇਆ ਓਨਾ ਹੀ ਭਾਵੇਂ ਆਪਣਾ ਵੀ ਡਬਲ ਬਣਾਇਆ ਹੋਵੇ।
ਤੇ ਕੀ ਪਤਾ ਅੰਮੀ ਜੀ, ਹੁਣ ਸਾਂਝੇ ਘਰ ਦੇ ਵਿੱਚੋਂ ਉਹ ਹੁਣ ਬਾਅਦ ਵਿੱਚ ਪੋਲ ਖੁੱਲਣਗੇ ਤੇ ਫੇਰ ਹੀ ਪਤਾ ਲੱਗੂਗਾ ਵੀ ਕੀ ਬਣਿਆ ਤੇ ਕੀ ਰੱਖਿਆ ਤੇ ਕੀ ਢੱਕਿਆ।
ਆਹੋ, ਸੱਸ ਮਾਂ ਹੁੰਦੀ, ਆਹੋ, ਸੱਸ ਮਾਂ ਹੁੰਦੀ ਉਹਨੂੰ ਪਤਾ ਹੁੰਦਾ।
ਹਾਂਜੀ।
ਹੁਣ ਮੁੰਡੇ ਆ, ਉਹਨਾਂ ਨੂੰ ਕੀ ਪਤਾ ਵੀ ਤੇਰੇ ਵਾਸਤੇ ਬਣਾਇਆ ਵਾ ਕਿ ਉਹਨੇ ਆਪਣੇ ਵਾਸਤੇ ਬਣਾਇਆ ਵਾ।
ਉਹ ਇਹ ਤੇ ਮੰਮੀ ਜੀ ਧਿਆਨ ਹੀ ਨਹੀਂ ਦਿੰਦੇ ਕਿਸੇ ਗੱਲ ਵੱਲ ਵੀ। ਮੈਂ ਵੇਖਿਆ ਨਾ ਸੁਭਾਅ ਇਹਨਾਂ ਦਾ, ਇਹ ਨੀ ਕਿ ਕੋਈ ਵੀ ਗੱਲ ਗੁੱਲ ਪੁੱਛਦੇ ਵੀ ਚਾਹੇ ਆਹ ਕੰਮ ਕਰਨਾ ਵਾ, ਚਾਹੇ ਆਹ ਕਿੰਨੇ ਪੈਸੇ ਲੱਗੇ, ਨਾ ਪਤਾ ਹੀ ਨਹੀਂ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਚਕੰਨੀ ਹੋ ਕੇ ਰਵੀਂ ਨਾ, ਇਹ ਨਾ ਹੋਵੇ ਸਾਰਾ ਕੁਝ ਆਪਣੇ ਵੱਲ ਹੀ ਰੱਖੀ ਜਾਵੇ ਤੇ ਤੈਨੂੰ ਮੁੜ ਕੇ ਮਿਲੇ ਹੀ ਕੁਛ ਨਾ।
ਹਾਂਜੀ। ਨਹੀਂ ਨਹੀਂ ਅੰਮੀ ਜੀ, ਉਹ ਕੰਮ ਨਹੀਂ ਮੈਂ ਹੋਣ ਦਿੰਦੀ, ਕੋਈ ਨਹੀਂ ਮੈਂ ਵੇਖੂੰਗੀ ਹੁਣ ਗਾਂਹ ਦਾ।
ਆਹ, ਚੁਸਤ ਚਲਾਕ ਹੋ ਕੇ ਰਹੀਦਾ ਹੁੰਦਾ ਵਾ।
ਆਹ ਨਹੀਂ ਹਲੇ ਚਲੋ ਮੈਂ ਚੱਲ ਨਵਾਂ ਨਵਾਂ, ਚੱਲ ਕੀ ਐਵੇਂ ਚੰਗੇ ਨਹੀਂ ਲੱਗੀਦਾ।
ਨਹੀਂ, ਅਜੇ ਤੂੰ ਖਲੋ ਮਹੀਨਾ 2 ਮਹੀਨੇ, ਵੇਖ ਭਲਾ ਕੀ ਕਰਦੇ ਆ, ਆਖਰਕਾਰ ਫਿਰ ਬੋਲਣਾ ਹੀ ਪੈਣਾ ਵਾ।
ਆਹ ਤੇ ਨਾਲੇ ਅੰਮੀ ਜੀ ਫਿਰ ਆਪੋ ਆਪਣਾ ਕਰਨਾ ਹੀ ਆ।
ਆਹੋ।
ਆਹੋ ਚੱਲ ਅੱਗੇ ਹੁਣ ਟਾਈਮ ਲੰਘਣ ਦਿਆ ਸੀ, ਚੱਲ ਕੋਈ ਗੱਲ ਨਹੀਂ, ਪਰ ਹੁਣ ਤੇ ਗੜੀ ਸਾਨੂੰ ਮੁੜ ਕੇ ਕਰਨਾ ਹੀ ਪੈਣਾ ਆਪੋ ਆਪਣਾ।
ਆਹ ਜੇ ਹੁਣ ਜ਼ਿਆਦਾ ਸਿਆਣੀ ਬਣੂਗੀ ਫਿਰ ਇਹ ਥੋੜਾ ਵੀ ਤੂੰ ਉਹਦੀਆਂ ਗੱਲਾਂ ਹੀ ਸੁਣੀ ਜਾਣੀਆਂ, ਬੋਲਣਾ ਹੀ ਆ ਅੱਕ ਕੇ।
ਆਹ ਉਹੋ ਹੀ ਨਾ, ਉਹੋ ਹੀ ਨਾ।
ਚੱਲ, ਹੋਰ ਪ੍ਰਾਹੁਣੇ ਦਾ ਸੁਭਾਅ ਚੰਗਾ ਵਾ?
ਹਾਂਜੀ, ਨਹੀਂ ਇਹਨਾਂ ਦਾ ਤੇ ਚੰਗਾ ਹੀ ਆ।
ਚੱਲ ਇਹ ਵਧੀਆ ਪੁੱਤ ਵੀ ਪ੍ਰਾਹੁਣੇ ਦਾ ਸੁਭਾਅ ਚੰਗਾ, ਉਮਰ ਤੇ ਤੂੰ ਇਹਦੇ ਨਾਲ ਕੱਢਣੀ ਆ, ਉਹਨਾਂ ਨੂੰ ਤੂੰ ਕੀ ਕਹਿਣਾ ਵਾ?
ਆਹ ਨਹੀਂ ਚ ਵਧੀਆ, ਉਹੋ ਹੀ ਨਾ। ਹਾਂਜੀ। ਨਹੀਂ ਵਧੀਆ ਵਾ, ਓਦਾਂ ਸੁਭਾਅ ਸੁਭੂਅ ਦੇ ਚੰਗੇ ਆ।
ਠੀਕ ਨਾ?
ਓਦਾਂ ਵੀ ਚੱਲ ਇਹ ਆ ਵੀ ਕਿਸੇ ਵੀ ਚੀਜ਼ ਤੋਂ ਰਹਿਣ ਨੂੰ ਨਹੀਂ ਦਿੰਦੇ, ਜਦੋਂ ਕੋਈ ਚੀਜ਼ ਦੀ ਲੋੜ ਹੁੰਦੀ ਉਸੇ ਟਾਈਮ ਜਾ ਕੇ ਲਿਆ ਦਿੰਦੇ ਆ।
ਚੱਲ ਚੱਲ ਪੁੱਤ, ਪ੍ਰਾਹੁਣਾ ਆਂਦਾ ਹੋਣਾ ਵਾ ਵੀ ਮਾਵਾਂ ਧੀਆਂ ਗੱਲਾਂ ਡਈਆਂ ਕਰਨ, ਆ ਜਾ ਵੇਖੀਏ ਰੋਟੀ ਪਾਣੀ ਉਹਨੇ ਕੁਛ ਬਣਾਇਆ ਵੀ ਆ ਕਿ ਨਹੀਂ।
ਨਹੀਂ ਨਹੀਂ ਚਲੋ ਚਲੋ ਅੰਮੀ ਜੀ ਰੋਟੀ ਖਵਾ ਲਈਏ, ਟਾਈਮ ਤੇ ਅੱਗੇ ਕਿੰਨਾ ਹੋ ਗਿਆ ਵਾ।